ਦੀ ਆਪਕੇ ਗਾਉਂ ਤੇ ਸਿਰਫ 4-5 ਕਿਲੋਮੀਟਰ ਪਈ ਪੰਜਾਬ ਲੱਗ ਰਿਹਾ ਹਾਂਜੀ ਜੀ ਔਰ ਆਪ ਨੂੰ ਐਸਾ ਬੋਲਿਆ ਗਿਆ ਕਿ ਹਾਂ ਵੀ ਪੁਆਦ ਤੋਂ ਸਿਰਫ ਪੰਜਾਬ ਕਾ ਇਹੋ ਚੀਜ਼ ਸੁਣ ਕੇ ਦੁਖੋ ਅਮਨ ਉਲਮਾ ਮਹਾਰਿਆਣੀ ਮੈਂ ਇਸ ਟਾਈਮ ਪਰ ਬਾਈ ਮੈਂ ਪੰਜਾਬ ਨੂੰ ਪੂਰਾ ਪਿਆਰ ਕਰਾਂ ਪੰਜਾਬ ਨੂੰ ਪਿਆਰ ਕਰਾਂ ਬਾਈ ਬਿਲਕੁਲ ਕਈ ਬੰਦੇ ਇਸ ਚੀਜ਼ ਦੇ ਬਾਰੇ ਮਾ ਪਤਾ ਨਹੀਂ ਹੈ ਜਿਸ ਚੀਜ਼ ਦੇ ਬਾਰੇ ਮਾ ਪਤਾ ਨਹੀਂ ਬਾਈ ਨਾ ਉਸ ਕੀ ਬੋਲ ਨਾ ਜੀ ਉਸ ਦੇ ਬਾਰੇ ਮੈਂ ਬਿਲਕੁਲ ਪੰਜਾਬ ਕੇ ਕੁਝ ਬੰਦੇ ਕਹਾਂ ਬਾਈ ਬਾਈ ਜੋ ਪੁਆਦ ਆ ਉਹ ਮਾਰਾ ਹੂੰ ਚੰਡੀਗੜ੍ਹ ਦੀ ਵੀ ਬਾਤ ਕਹਾਂ ਚੰਡੀਗੜ੍ਹ ਮਹਾਰਾ ਪੰਜਾਬ ਵਾਲੇ ਬਹੁਤ ਬੰਦੇ ਉਹ ਬਾਤ ਕਹਾਂ ਵੀ ਚੰਡੀਗੜ੍ਹ ਪੰਜਾਬ ਦਾ ਚੰਡੀਗੜ੍ਹ ਪੰਜਾਬ ਦਾ ਨਹੀਂ ਆ ਬਾਈ ਇਹੋ ਚੀਜ਼ ਕਹਿ ਸਕਦਾ ਮੈਂ ਮੁਹਾਲੀ ਪੰਜਾਬ ਦਾ ਸਾਰਾ ਹੂੰ ਹਰਿਆਣੇ ਨੂੰ ਮੈਂ ਇੱਕ ਤੀ ਬਾਹਰ ਕੱਢਦੇ ਆਂ ਬਿਹਾਰਾਤ ਆਈ ਹੋਣੀ ਆ ਪਵਾ ਦਮਾ ਦੋ ਜ਼ਿਲ੍ਹੇ ਆ ਪੰਜਾਬ ਦੇ ਬਾਈ ਹੂੰ ਇੱਕ ਤੋਂ ਆ ਪੰਜਾਬ ਦਾ ਬਾਈ ਜ਼ਿਲ੍ਹਾ ਪਟਿਆਲਾ ਔਰ ਇੱਕ ਆਵਾ ਮੁਹਾਲੀ ਹਰਿਆਣੇ ਦਾ ਆਵਾ ਬਾਈ ਪੰਜਕੁੱਲਾ ਰੰਬਾ ਵਾਲਾ ਕੁਰਕਛੇਤਰ ਜ਼ਿਲ੍ਹਾ ਉਸ ਦਾ ਵੀ ਕੁਸਕ ਏਰੀਆ ਬਾਈ ਉਹ ਨਾਲ ਅਟੈਚ ਕਰਾ ਬਾਈ ਮਤਲਬ ਕੀ ਆਪ ਬਤਾਓ ਯਾਰ ਮਾਰੇ ਤੇ 4-5 ਕਿਲੋਮੀਟਰ ਦੂਰ ਪੰਜਾਬ ਲੱਗ ਰਿਹਾ ਹੈ ਉਹ ਆਦਾਂ ਬੋਲੇ ਜਾਂਦੇ ਆਮ